ਸ਼ਾਹਪੁਰ ਕੰਡੀ ਡੈਮ ਦਾ ਕੰਮ ਜਿਹੜਾ ਲਗਾਤਾਰ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਕੰਪਲੀਟ ਹੋ ਚੁੱਕਾ ਹੈ।
ਪਾਵਰ ਹਾਊਸ ਦਾ ਕੰਮ ਚੱਲ ਰਿਹਾ ਤੇ ਉਹ ਵੀ ਜਲਦੀ ਹੀ ਕੰਪਲੀਟ ਹੋ ਜਾਏਗਾ ਤੇ ਜਿਸ ਨਾਲ 206 ਮੈਗਾਵਾਟ ਜਿਹੜੀ ਬਿਜਲੀ ਦਾ ਉਤਪਾਦਨ ਹੋਏਗਾ ਤੇ ਇਸ ਦੇ ਨਾਲ ਹੀ ਪੰਜਾਬ ਸਟੇਟ ਦੇ ਵਿੱਚ ਤਕਰੀਬਨ 5000 ਹੈਕਟੇਅਰ ਏਰੀਆ ਨੂੰ ਪਾਣੀ ਲੱਗੇਗਾ। ਤੇ ਇਸ ਇਲਾਕੇ ਵਿੱਚ ਇਹ ਪ੍ਰੋਜੈਕਟ ਬਣਨ ਨਾਲ ਬਹੁਤ ਹੀ ਖੁਸ਼ਹਾਲੀ ਆਏਗੀ ਤੇ ਕਿਸਾਨਾਂ ਨੂੰ ਵੀ ਇਹਦਾ ਬਹੁਤ ਲਾਭ ਹੋਏਗਾ। ਹੁਣ ਜਿਹੜਾ ਰਣਜੀਤ ਸਾਗਰ ਡੈਮ ਤੋਂ ਪਾਣੀ ਆਉਂਦਾ ਹੈ, ਉਹ ਪਹਿਲੇ ਐਜ it is ਚਲਾ ਜਾਂਦਾ ਸੀ, ਕੁਝ ਪਾਣੀ ਪਾਕਿਸਤਾਨ ਨੂੰ ਵੀ ਵੇਸਟ ਹੁੰਦਾ ਸੀ। ਲੇਕਿਨ ਹੁਣ ਜਿਹੜਾ ਸ਼ਾਹਪੁਰ ਕੰਡੀ ਬਰਾਜ ਪ੍ਰੋਜੈਕਟ ਬਣਨ ਨਾਲ ਇਹ ਜਿਹੜਾ ਰਣਜੀਤ ਸਾਗਰ ਡੈਮ ਤੋਂ ਪਾਣੀ ਆਏਗਾ, ਉਹਨੂੰ ਸ਼ਾਹਪੁਰ ਕੰਡੀ ਬਰਾਜ ਦੇ ਇੱਥੇ ਰੋਕਿਆ ਜਾਏਗਾ।
ਸ਼ਾਹਪੁਰ ਕੰਡੀ ਡੈਮ ਪ੍ਰੋਜੈਕਟ ਦਾ ਨੀਂਹ ਪੱਥਰ 1995 ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਵੱਲੋਂ ਰੱਖਿਆ ਗਿਆ ਸੀ, ਜਿਹੜਾ ਕਿ ਅਕਸਰ ਹੀ ਸੁਰਖੀਆਂ ਦੇ ਵਿੱਚ ਬਣਿਆ ਰਿਹਾ। ਪੰਜਾਬ ਔਰ ਜੰਮੂ ਕਸ਼ਮੀਰ ਦੇ ਡਿਸਪਿਊਟ ਦੇ ਚਲਦੇ ਇਹ ਕਾਫੀ ਸਮੇਂ ਜਿਹੜਾ ਬੰਦ ਰਿਹਾ ਹੈਗਾ ਸੀਗਾ ਔਰ 2018 ਦੇ ਵਿੱਚ ਇਸ ਦਾ ਕੰਮ ਇੱਕ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਗਿਆ। ਲਗਾਤਾਰ ਇਸ ਦਾ ਕੰਮ ਜਿਹੜਾ ਡੈਮ ਦਾ ਉਹ ਚੱਲ ਰਿਹਾ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ, ਸ਼ਾਹਪੁਰ ਕੰਡੀ ਡੈਮ ਦਾ ਕੰਮ ਜਿਹੜਾ ਲਗਾਤਾਰ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਕੰਪਲੀਟ ਹੋ ਚੁੱਕਾ ਹੈ। ਇਸ ਤੋਂ ਪਹਿਲੇ ਰਣਜੀਤ ਸਾਗਰ ਡੈਮ, ਜਿੱਥੋਂ ਕਿ ਬਿਜਲੀ ਤਿਆਰ ਹੁੰਦੀ ਸੀ ਔਰ ਜਿਹੜਾ ਵਾਧੂ ਪਾਣੀ ਸੀ, ਜਿੱਥੇ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਮਿਲਦਾ ਸੀ, ਉੱਥੇ ਹੀ ਪਾਕਿਸਤਾਨ ਨੂੰ ਵੀ ਇਹ ਪਾਣੀ ਜਾਂਦਾ ਸੀ। ਸ਼ਾਹਪੁਰ ਕੰਡੀ ਡੈਮ ਪ੍ਰੋਜੈਕਟ ਬਣਨ ਦੇ ਚਲਦੇ ਦੱਸ ਦੇਣਾ ਚਾਹੁੰਦੇ ਹਾਂ ਕਿ ਜਿੱਥੇ ਇੱਥੇ ਵਾਧੂ ਬਿਜਲੀ ਤਿਆਰ ਹੋਵੇਗੀ, ਉੱਥੇ ਹੀ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਕਹੀਏ, ਜੰਮੂ ਕਸ਼ਮੀਰ ਦੇ ਕਿਸਾਨ ਕਹੀਏ, ਜਿੱਥੇ ਲੋਕਾਂ ਨੂੰ ਵਾਧੂ ਬਿਜਲੀ ਮਿਲੇਗੀ, ਉੱਥੇ ਹੀ ਖੇਤਾਂ ਦੇ ਲਈ ਪਾਣੀ ਵੀ ਮਿਲੇਗਾ। ਔਰ ਇਸ ਡੈਮ, ਸ਼ਾਹਪੁਰ ਕੰਡੀ ਡੈਮ ਪ੍ਰੋਜੈਕਟ ਬਣਨ ਦੇ ਨਾਲ, ਇਸ ਦੇ ਨਾਲ ਜਿਹੜਾ ਵਾਧੂ ਪਾਣੀ ਅੱਗੇ ਪਾਕਿਸਤਾਨ ਨੂੰ ਜਾਂਦਾ ਸੀ, ਉਸ ਦੇ ਉੱਪਰ ਵੀ ਰੋਕ ਲੱਗੇਗੀ।
ਸ਼ਾਹਪੁਰ ਕੰਡੀ ਬਰਾਜ ਦਾ ਜਿਹੜਾ ਕੰਮ ਹੈ, ਉਹ ਆਲਮੋਸਟ ਕੰਪਲੀਟ ਹੈ ਤੇ ਫਿਲਿੰਗ ਦਾ ਕੰਮ ਸ਼ੁਰੂ ਹੋ ਚੁੱਕਿਆ ਤੇ ਜਿਸ ਕਰਕੇ ਹੁਣ ਪਾਕਿਸਤਾਨ ਨੂੰ ਇੱਕ ਵੀ ਬੂੰਦ ਪਾਣੀ ਅੱਗੇ ਨਹੀਂ ਜਾ ਰਿਹਾ। ਤੇ ਇਸ ਤੋਂ ਇਲਾਵਾ ਪਾਵਰ ਹਾਊਸ ਦਾ ਕੰਮ ਚੱਲ ਰਿਹਾ ਤੇ ਉਹ ਵੀ ਜਲਦੀ ਹੀ ਕੰਪਲੀਟ ਹੋ ਜਾਏਗਾ ਤੇ ਜਿਸ ਨਾਲ 206 ਮੈਗਾਵਾਟ ਜਿਹੜੀ ਬਿਜਲੀ ਦਾ ਉਤਪਾਦਨ ਹੋਏਗਾ ਤੇ ਇਸ ਦੇ ਨਾਲ ਹੀ ਪੰਜਾਬ ਸਟੇਟ ਦੇ ਵਿੱਚ ਤਕਰੀਬਨ 5000 ਹੈਕਟੇਅਰ ਏਰੀਆ ਨੂੰ ਪਾਣੀ ਲੱਗੇਗਾ ਤੇ J&K ਦੇ ਵਿੱਚ 32,000 ਹੈਕਟੇਅਰ ਏਰੀਆ ਨੂੰ ਪਾਣੀ ਲੱਗੇਗਾ। ਤੇ ਇਸ ਇਲਾਕੇ ਵਿੱਚ ਇਹ ਪ੍ਰੋਜੈਕਟ ਬਣਨ ਨਾਲ ਬਹੁਤ ਹੀ ਖੁਸ਼ਹਾਲੀ ਆਏਗੀ ਤੇ ਕਿਸਾਨਾਂ ਨੂੰ ਵੀ ਇਹਦਾ ਬਹੁਤ ਲਾਭ ਹੋਏਗਾ।
ਸਰ, ਪੰਜਾਬ ਨੂੰ ਹੀ ਇਕੱਲਾ ਫਾਇਦਾ ਹੋ ਰਿਹਾ ਇਸ ਦੇ ਨਾਲ ਜਾਂ ਜੰਮੂ ਕਸ਼ਮੀਰ ਦਾ ਹੋਰ ਵੀ ਸਟੇਟਾਂ ਨੂੰ ਫਾਇਦਾ ਹੋ ਰਿਹਾ?
ਇਹ ਦੋਨਾਂ ਸਟੇਟਾਂ ਨੂੰ ਫਾਇਦਾ ਹੋ ਰਿਹਾ, ਪੰਜਾਬ ਨੂੰ ਵੀ ਫਾਇਦਾ ਹੋ ਰਿਹਾ ਤੇ J&K ਨੂੰ ਵੀ ਫਾਇਦਾ ਹੋ ਰਿਹਾ। ਜਿਹੜਾ ਰਣਜੀਤ ਸਾਗਰ ਡੈਮ ਪਹਿਲੇ ਹੀ ਬਣ ਚੁੱਕਿਆ, 2001 'ਚ ਕਮਿਸ਼ਨ ਹੋ ਗਿਆ ਇਹ ਤੇ ਉੱਥੇ 600 ਮੈਗਾਵਾਟ ਬਿਜਲੀ ਦਾ ਉਤਪਾਦਨ ਹੁੰਦਾ। ਤੇ ਹੁਣ ਜਿਹੜਾ ਰਣਜੀਤ ਸਾਗਰ ਡੈਮ ਤੋਂ ਪਾਣੀ ਆਉਂਦਾ ਹੈ, ਉਹ ਪਹਿਲੇ ਐਜ it is ਹੀ ਚਲਾ ਜਾਂਦਾ ਸੀ, ਕੁਝ ਪਾਣੀ ਪਾਕਿਸਤਾਨ ਨੂੰ ਵੀ ਵੇਸਟ ਹੁੰਦਾ ਸੀ। ਲੇਕਿਨ ਹੁਣ ਜਿਹੜਾ ਸ਼ਾਹਪੁਰ ਕੰਡੀ ਬਰਾਜ ਪ੍ਰੋਜੈਕਟ ਬਣਨ ਨਾਲ ਇਹ ਜਿਹੜਾ ਰਣਜੀਤ ਸਾਗਰ ਡੈਮ ਤੋਂ ਪਾਣੀ ਆਏਗਾ, ਉਹਨੂੰ ਸ਼ਾਹਪੁਰ ਕੰਡੀ ਬਰਾਜ ਤੇ ਇੱਥੇ ਰੋਕਿਆ ਜਾਏਗਾ ਤੇ ਇਹਨੂੰ ਰੈਗੂਲੇਸ਼ਨ ਕੀਤੀ ਜਾਏਗੀ ਪਾਣੀ ਦੀ, ਤੇ ਰੈਗੂਲੇਸ਼ਨ ਕਰਕੇ ਇਹਨੂੰ ਹਾਈਡਲ ਚੈਨਲ ਦੇ ਥਰੂ ਲਿਜਾਇਆ ਜਾਏਗਾ ਤੇ 206 ਮੈਗਾਵਾਟ ਬਿਜਲੀ ਦਾ ਉਤਪਾਦਨ ਕੀਤਾ ਜਾਏਗਾ। ਤੇ ਜਿਹੜਾ ਪੰਜਾਬ ਸੂਬੇ ਨੂੰ ਤਕਰੀਬਨ 5000 ਹੈਕਟੇਅਰ ਏਰੀਆ ਨੂੰ ਇਹ ਹਾਈਡਲ ਚੈਨਲ ਦੇ ਵਿੱਚੋਂ ਪਾਣੀ ਦਿੱਤਾ ਜਾਏਗਾ ਸਿੰਚਾਈ ਵਾਸਤੇ। ਤੇ ਇਸੇ ਤਰ੍ਹਾਂ ਹੀ J&K ਵਾਲੇ ਪਾਸੇ ਇੱਕ ਸਾਈਫਨ ਬਣਾ ਕੇ ਉਹਨਾਂ ਦੀ ਜਿਹੜੀ ਕਸ਼ਮੀਰ ਕਨਾਲ ਹੈ, ਉਹਨੂੰ ਫੀਡ ਕੀਤਾ ਜਾਏਗਾ ਪਾਣੀ ਨਾਲ, ਤੇ ਉਸ ਨਾਲ ਤਕਰੀਬਨ 32,000 ਹੈਕਟੇਅਰ ਏਰੀਆ ਨੂੰ ਪਾਣੀ ਮਿਲੇਗਾ ਤੇ ਇਸ ਇਲਾਕੇ 'ਚ ਲੋਕਾਂ ਨੂੰ ਰੁਜ਼ਗਾਰ ਮਿਲੇਗਾ ਇਸ ਨਾਲ ਤੇ ਖੁਸ਼ਹਾਲੀ ਆਏਗੀ ਤੇ ਪਾਕਿਸਤਾਨ ਨੂੰ ਇੱਕ ਵੀ ਬੂੰਦ ਪਾਣੀ ਦਾ ਨਹੀਂ ਜਾਏਗੀ।
ਸਰ, ਕਦੋਂ ਤੱਕ ਇਹ ਸ਼ੁਰੂ ਹੋ ਜਾਏਗਾ ਪ੍ਰੋਜੈਕਟ?
ਇਹ ਤੇ ਤਕਰੀਬਨ ਜਲਦੀ ਹੀ ਸ਼ੁਰੂ ਹੋ ਜਾਏਗਾ। ਆਲਮੋਸਟ ਬਰਾਜ ਦਾ ਕੰਮ ਆਲਮੋਸਟ ਕੰਪਲੀਟ ਹੈ ਤੇ ਪਾਵਰ ਹਾਊਸ ਦਾ ਕੰਮ ਚੱਲ ਰਿਹਾ ਤੇ ਉਹ ਵੀ ਜਲਦੀ ਪੂਰਾ ਹੋਣ ਦੀ ਸੰਭਾਵਨਾ।
ਪਠਾਨਕੋਟ ਤੋਂ ਸਪੋਕਸਮੈਨ ਦੇ ਲਈ ਅਨਮੋਲ ਦੇ ਨਾਲ ਗੁਰਪ੍ਰੀਤ ਸਿੰਘ ਦੀ ਰਿਪੋਰਟ।